ਅਪਰਾਧ ਦੀ ਦੁਨੀਆ ਦੇ ਵਿੱਚ ਹੈਪੀ ਪਸੀਆ ਦਾ ਨਾਮ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈ। ਅੱਤਵਾਦੀ ਗਤੀਵਿਧੀਆਂ ਉਸ ਦੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਭਾਰਤ ਤੇ ਪੰਜਾਬ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ। ਹੁਣ ਹੈਪੀ ਪਸੀਆ ਦੀ ਭਾਰਤ ਦੇ ਵਿੱਚ ਵਾਪਸੀ ਲਿਆਉਣ ਦੇ ਉੱਪਰ ਗਤੀਵਿਧੀਆਂ ਸ਼ੁਰੂ ਹੋ ਚੁੱਕੀਆਂ ਨੇ, ਜਾਂ ਫਿਰ ਗੱਲ ਕਰ ਲਈਏ ਕਿ ਪੱਬਾਂ ਭਾਰ ਹੋ ਕੇ ਸੁਰੱਖਿਆ ਏਜੰਸੀਆਂ ਜਿਹੜੀਆਂ ਭਾਰਤ ਦੀਆਂ ਸੀ, ਉਹਨਾਂ ਦੇ ਵੱਲੋਂ ਲਗਾਤਾਰਤਾ ਦੇ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਹੈਪੀ ਪਸੀਆ ਨੂੰ ਕਿਸੇ ਨਾ ਕਿਸੇ ਤਰੀਕੇ ਭਾਰਤ ਲਿਆਂਦਾ ਜਾਵੇ। ਜੇਕਰ ਹੈਪੀ ਪਸੀਆ ਦੇ ਪਿਛੋਕੜ ਦੇ ਉੱਪਰ ਝਾਤ ਮਾਰੀਏ ਤਾਂ 2018 ਦੇ ਵਿੱਚ ਪਹਿਲੀ ਵਾਰ ਉਸ ਦੇ ਵੱਲੋਂ ਦੁਬਈ ਦੇ ਵਿੱਚ ਜਾਇਆ ਗਿਆ। ਦੁਬਈ ਤੋਂ 2019 ਦੇ ਵਿੱਚ ਵਾਪਸੀ ਹੁੰਦੀ ਹੈ ਤੇ ਫਿਰ 2019 ਦੇ ਵਿੱਚੋਂ ਉਹ ਲੰਡਨ ਚਲਿਆ ਜਾਂਦਾ ਤੇ ਲੰਡਨ ਤੋਂ ਬਾਅਦ ਅਮਰੀਕਾ ਦੇ ਵਿੱਚ ਜਾ ਕੇ ਉਸ ਦੇ ਵੱਲੋਂ ਵੱਖ-ਵੱਖ ਲੋਕਾਂ ਦੇ ਸੰਪਰਕ ਦੇ ਵਿੱਚ ਆ ਕੇ, ਜਿਨ੍ਹਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਜੇਕਰ ਗੱਲ ਕਰੀਏ ਲਾਰੈਂਸ ਬਿਸ਼ਨੋਈ ਦਾ ਗਰੁੱਪ ਜਾਂ ਫਿਰ ਨਾਲ ਹਰਵਿੰਦਰ ਰਿੰਦਾ, ਜਿਹੜਾ ਕਿ ਪਾਕਿਸਤਾਨ ਦੇ ਵਿੱਚ ਬੈਠਾ ਬਹੁਤ ਸਾਰੀਆਂ ਅਵੈਧ ਗਤੀਵਿਧੀਆਂ ਜਿਹੜੀਆਂ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਕਰਵਾਉਂਦਾ ਸੀ, ਉਸ ਦੇ ਸੰਪਰਕ ਦੇ ਵਿੱਚ ਆ ਕੇ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਕੀਤੀਆਂ ਗਈਆਂ ਜਿਸ ਦੇ ਨਾਲ ਅਣਸੁਖਾਵੀਆਂ ਘਟਨਾਵਾਂ ਨੂੰ ਅੰਜਾਮ ਜਿਹੜਾ ਹੈਪੀ ਪਾਸੀਆ ਦੇ ਵੱਲੋਂ ਦਿੱਤਾ ਗਿਆ। ਹੁਣ ਹੈਪੀ ਪਸੀਆ ਨੂੰ ਭਾਰਤ ਦੇ ਵਿੱਚ ਵਾਪਸ ਲਿਆਉਣ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਉਹ ਸਾਰੀਆਂ ਮੁਕੰਮਲ ਹੋ ਚੁੱਕੀਆਂ ਨੇ। ਇਹ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਇਸ ਵਕਤ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ। ਅਮਰੀਕਾ ਦੇ ਵਿੱਚ ਉਸ ਨੂੰ FBI ਤੇ ਆਈਸ ਦੇ ਵੱਲੋਂ ਸਾਂਝੇ ਆਪਰੇਸ਼ਨ ਦੇ ਵਿੱਚ ਡਿਟੇਨ ਕੀਤਾ ਗਿਆ ਸੀ। ਉਸੇ ਦਿਨ ਪੰਜਾਬ ਦੇ DGP ਗੌਰਵ ਯਾਦਵ ਜਿਹੜੇ ਨੇ, ਉਹਨਾਂ ਦੇ ਵੱਲੋਂ ਪ੍ਰੈਸ ਵਾਰਤਾ ਕਰਕੇ ਇਸ ਬਾਬਤ ਜਾਣਕਾਰੀਆਂ ਦਿੱਤੀਆਂ ਗਈਆਂ ਕਿ ਪੰਜਾਬ ਤੇ ਭਾਰਤ ਦੇ ਵਿੱਚ ਇਸ ਤਰੀਕੇ ਦੀਆਂ ਅੱਤਵਾਦੀ ਗਤੀਵਿਧੀਆਂ ਕਰਨ ਵਾਲੇ ਹੈਪੀ ਪਾਸੀਆ ਨੂੰ ਡਿਟੇਨ ਕਰ ਲਿਆ ਗਿਆ। ਉਸ ਨੂੰ ਡਿਟੇਨ ਕਰਨ ਦੀਆਂ ਖਬਰਾਂ ਚਰਚਾ ਦੇ ਵਿੱਚ ਤਾਂ ਆਈਆਂ ਕਿਉਂਕਿ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਉਹ ਲੋੜੀਂਦਾ ਹੈ। ਤਕਰੀਬਨ 17 ਮਾਮਲੇ ਉਸ ਦੇ ਉੱਪਰ ਸਿੱਧੇ ਰੂਪ ਦੇ ਵਿੱਚ ਦਰਜ ਨੇ। 5 ਲੱਖ ਰੁਪਏ ਦਾ ਇਨਾਮ ਜਿਹੜਾ ਹੈ ਉਹ ਵੀ ਪੰਜਾਬ ਪੁਲਿਸ ਦੇ ਵੱਲੋਂ ਉਸ ਦੇ ਉੱਪਰ ਜਾਰੀ ਕੀਤਾ ਗਿਆ ਸੀ ਕਿ ਭਾਈ ਜੇਕਰ ਕਿਸੇ ਦੇ ਵੱਲੋਂ ਹੈਪੀ ਪਸੀਆ ਦੇ ਬਾਰੇ ਜਾਣਕਾਰੀ ਦਿੱਤੀ ਗਈ ਤਾਂ ਉਹਨੂੰ 5 ਲੱਖ ਰੁਪਈਆ ਇਨਾਮ ਦੇ ਵਜੋਂ ਦਿੱਤਾ ਜਾਏਗਾ। ਹੁਣ ਅਮਰੀਕਾ ਦੇ ਵਿੱਚੋਂ ਉਸ ਨੂੰ ਡਿਟੇਨ ਕਰਨ ਦੀ ਖਬਰ ਆਈ, ਉਸ ਤੋਂ ਬਾਅਦ ਹੁਣ ਭਾਰਤ ਲਿਆਂਦੇ ਜਾਣ ਦੇ ਤਮਾਮ ਉਹ ਤੌਰ ਤਰੀਕੇ ਜਿਹੜੇ ਕਿ ਤਹੱਵੁਰ ਰਾਣਾ, ਜਿਹੜੇ ਕਿ 26/11 ਦੇ ਹਮਲੇ ਦੇ ਵਿੱਚ ਜਿਹੜਾ ਮਾਸਟਰਮਾਈਂਡ ਦੱਸਿਆ ਜਾ ਰਿਹਾ ਸੀ, ਉਸੇ ਦੀ ਤਰਜੀਹ ਦੇ ਉੱਪਰ ਜਾਂ ਫਿਰ ਉਸੇ ਤਰੀਕਿਆਂ ਦੀ ਤਰਜੀਹ ਦੇ ਉੱਪਰ ਹੈਪੀ ਪਸੀਆ ਨੂੰ ਵੀ ਭਾਰਤ ਦੇ ਵਿੱਚ ਲਿਆਂਦਾ ਜਾਣਾ, ਪੰਜਾਬ ਦੇ ਵਿੱਚ ਲਿਆਂਦਾ ਜਾਣਾ ਤੇ ਤਮਾਮ ਉਹਨਾਂ ਕੇਸਾਂ ਦੇ ਖੁਲਾਸੇ ਹੋਣਗੇ ਜਿਨ੍ਹਾਂ ਦੇ ਬਾਰੇ ਹੈਪੀ ਪਸੀਆ ਲਗਾਤਾਰ ਵਿਦੇਸ਼ ਦੇ ਵਿੱਚ ਬੈਠ ਕੇ ਇਹਨਾਂ ਅਵੈਧ ਗਤੀਵਿਧੀਆਂ ਨੂੰ ਅੰਜਾਮ ਦਿੰਦਾ ਸੀ। ਤੁਹਾਨੂੰ ਯਾਦ ਹੋਵੇਗਾ 2024 ਤੇ 2025 ਸ਼ੁਰੂਆਤ ਦੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਕੁਝ ਥਾਵਾਂ ਦੇ ਉੱਪਰ, ਖਾਸ ਰੂਪ ਦੇ ਵਿੱਚ ਸੁਰੱਖਿਆ ਥਾਵਾਂ ਜਾਂ ਫਿਰ ਗੱਲ ਕਰ ਲਈਏ ਪੁਲਿਸ ਚੌਂਕੀਆਂ ਨੂੰ ਨਿਸ਼ਾਨਾ ਬਣਾਇਆ ਗਿਆ, ਗ੍ਰਨੇਡ ਹਮਲੇ ਕੀਤੇ ਗਏ, ਜਿਸ ਤੋਂ ਪੁਲਿਸ ਵੀ ਬਚਦੀ ਬਚਾਉਂਦੀ ਇਹ ਕਹਿੰਦੀ ਨਜ਼ਰ ਆਈ। ਕਿਤੇ ਟਾਇਰ ਫਟੇ ਦੀ ਗੱਲ ਹੋਈ, ਕਿਤੇ ਕਿਹਾ ਗਿਆ ਕਿ ਭਾਈ ਇਹ ਤਾਂ ਰੈਡੀਏਟਰ ਗੱਡੀਆਂ ਦੇ ਪਾਟੇ ਨੇ, ਪਰ ਇਸ ਦੇ ਪਿੱਛੇ ਕਿਸ ਤਰੀਕੇ ਦੇ ਨਾਲ ਵਿਦੇਸ਼ਾਂ ਦੇ ਵਿੱਚ ਬੈਠੇ ਇਹਨਾਂ ਗੈਂਗਸਟਰਾਂ ਦੇ ਵੱਲੋਂ ਅਣਸੁਖਾਵੀਆਂ ਇਹਨਾਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਉਸ ਹੈਪੀ ਪਸੀਆ ਨਾਮਕ ਵੱਡੇ ਗੈਂਗਸਟਰ ਨੂੰ ਹੁਣ ਭਾਰਤ ਲਿਆਉਣ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਮੁਕੰਮਲ ਕਰ ਲਈਆਂ ਗਈਆਂ ਨੇ।
ਕੁਝ ਹੀ ਦਿਨਾਂ ਦੇ ਵਿੱਚ ਜੇਕਰ ਵੱਖ-ਵੱਖ ਅਖਬਾਰਾਂ ਦੇ ਮਾਧਿਅਮ ਦੇ ਰਾਹੀਂ ਜਾਂ ਫਿਰ ਮੀਡੀਆ ਦੀਆਂ ਰਿਪੋਰਟਾਂ ਦੇ ਅਨੁਸਾਰ ਗੱਲ ਕਰੀਏ ਤਾਂ ਕੁਝ ਹੀ ਦਿਨਾਂ ਦੇ ਵਿੱਚ ਹੈਪੀ ਪਸੀਆ ਜਿਹੜਾ ਉਹ ਭਾਰਤ ਦੇ ਵਿੱਚ ਹੋਏਗਾ। ਤਹੱਵੁਰ ਰਾਣਾ ਦੇ ਉਸੇ ਤਰੀਕੇ ਸਲੀਕਿਆਂ ਦੇ ਨਾਲ ਹੁਣ ਹੈਪੀ ਪਸੀਆ ਨੂੰ ਵੀ ਜਿਹੜਾ ਭਾਰਤ ਦੇ ਵਿੱਚ ਲਿਆਂਦਾ ਜਾਏਗਾ। ਸੁਰੱਖਿਆ ਪ੍ਰਣਾਲੀ ਕੜੀ ਕੀਤੀ ਜਾਏਗੀ, ਜਾਣਕਾਰੀਆਂ ਲਈਆਂ ਜਾਣਗੀਆਂ ਤੇ ਵੱਖ-ਵੱਖ ਉਹਨਾਂ ਤਮਾਮ ਗਤੀਵਿਧੀਆਂ ਦੇ ਵਿੱਚ ਉਸ ਦੇ ਕੀ ਵੱਡੇ ਖੁਲਾਸੇ ਹੋਣਗੇ, ਇਹ ਵੀ ਆਉਣ ਵਾਲਾ ਸਮਾਂ ਬਿਆਨੇਗਾ। ਪਰ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ, ਭਾਰਤ ਦੇ ਹੋਰਨਾਂ ਸੂਬਿਆਂ ਦੇ ਵਿੱਚ ਜਿਹੜੀਆਂ ਅਵੈਧ ਤਰੀਕੇ ਦੀਆਂ ਅੱਤਵਾਦੀ ਗਤੀਵਿਧੀਆਂ ਹੁੰਦੀਆਂ ਨੇ, ਖਾਸ ਤੌਰ ਦੇ ਉੱਪਰ ਵੱਖਵਾਦੀ ਲੋਕਾਂ ਦੇ ਨਾਲ ਜੁੜ ਕੇ ਜਦੋਂ ਪੰਜਾਬ ਸੂਬੇ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਸਣੇ ਪੂਰੇ ਭਾਰਤ ਭਰ ਦੇ ਵਿੱਚ ਭਾਰਤ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਅਜਿਹੇ ਲੋਕਾਂ ਦੇ ਵੱਲੋਂ ਕੀਤੀ ਜਾਂਦੀ ਹੈ, ਤਾਂ ਉਸ ਵਕਤ ਸੁਰੱਖਿਆ ਏਜੰਸੀਆਂ ਦੇ ਵੱਲੋਂ ਕੈੜੇ ਹੋ ਕੇ, ਪੱਬਾਂ ਭਾਰ ਹੋ ਕੇ ਅਜਿਹੇ ਲੋਕਾਂ ਨੂੰ ਕਾਬੂ ਕਰਨ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾਂਦੀਆਂ ਨੇ। ਹਾਲਾਂਕਿ ਬਹੁਤ ਸਾਰੇ ਲੋਕ ਇਸ ਅਪਡੇਟ ਦੇ ਹੇਠਾਂ ਜਾਂ ਫਿਰ ਇਸ ਰਿਪੋਰਟ ਦੇ ਹੇਠਾਂ ਇਹ ਵੀ ਕਮੈਂਟ ਕਰਨਗੇ ਕਿ ਗੋਲਡੀ ਬਰਾੜ ਦੇ ਗ੍ਰਿਫਤਾਰ ਹੋਣ ਦੀ ਗੱਲ ਵੀ ਪੰਜਾਬ ਦੇ ਮੁੱਖ ਮੰਤਰੀ ਤੱਕ ਦੇ ਵੱਲੋਂ ਕਹਿ ਦਿੱਤੀ ਗਈ ਸੀ, ਪਰ ਉਹ ਗ੍ਰਿਫਤਾਰੀ ਕਿੱਥੇ ਗਈ, ਕਿੱਧਰਲੇ ਪਾਸੇ ਗਈ, ਉਹਦਾ ਵੀ ਕੋਈ ਅਤਾ ਪਤਾ ਨਹੀਂ। ਪਰ ਹੈਪੀ ਪਸੀਆ ਦੇ ਬਾਰੇ ਇਹ ਪੁਖਤਾ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਪਰ ਭਾਰਤ ਦੇ ਵਿੱਚ ਲਿਆਉਣ ਦੀ ਗੱਲ ਅਜੇ ਪੁਸ਼ਟੀਨੁਮਾ ਨਹੀਂ ਹੈ। ਪਰ ਮੀਡੀਆ ਸੋਰਸਸ ਦੇ ਹਵਾਲੇ ਤੋਂ ਇਹ ਵੱਡੀ ਖਬਰ ਜਿਹੜੀ ਆ ਤੁਹਾਡੇ ਨਾਲ ਹਮਦਰਦ ਟੀਵੀ ਦੇ ਵੱਲੋਂ ਸਾਂਝੀ ਕੀਤੀ ਜਾ ਰਹੀ ਹੈ। ਤੁਸੀਂ ਇਸ ਵਕਤ ਇਸ ਮਾਹੌਲ ਦੇ ਵਿੱਚ, ਇਸ ਤਰੀਕੇ ਦੀਆਂ ਗਤੀਵਿਧੀਆਂ ਦੇ ਵਿੱਚ ਕੀ ਸੋਚਦੇ ਵਿਚਾਰਦੇ ਹੋ? ਹੈਪੀ ਪਸੀਆ ਵਰਗੇ ਉਹਨਾਂ ਤਮਾਮ ਗੈਂਗਸਟਰ ਜਿਹੜੇ ਕਿ ਵਿਦੇਸ਼ਾਂ ਦੇ ਵਿੱਚ ਬੈਠੇ ਗਏ ਭਾਰਤ ਦਾ, ਪੰਜਾਬ ਦਾ ਨੁਕਸਾਨ ਕਰਦੇ ਨੇ, ਨੌਜਵਾਨੀ ਦਾ ਨੁਕਸਾਨ ਕਰਦੇ ਨੇ, ਨੌਜਵਾਨਾਂ ਦੇ ਹੱਥਾਂ ਦੇ ਵਿੱਚ ਅਵੈਧ ਤਰੀਕੇ ਦੇ ਹਥਿਆਰ ਦੇ ਕੇ ਉਹਨਾਂ ਦੇ ਕੋਲੋਂ ਇਸ ਤਰੀਕੇ ਦੀਆਂ ਗਤੀਵਿਧੀਆਂ ਕਰਵਾਉਣ ਦੇ ਲਈ ਉਹਨਾਂ ਨੂੰ ਮਜਬੂਰ ਕਰਦੇ ਨੇ ਜਾਂ ਫਿਰ ਵਰਗਲਾਉਂਦੇ ਨੇ, ਉਹਨਾਂ ਦੇ ਬਾਰੇ ਤੁਹਾਡੇ ਮਨ ਦੇ ਵਿੱਚ ਕੀ ਵਲਵਲੇ ਨੇ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਨਾ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਹੋਰਨਾਂ ਲੋਕਾਂ ਤੱਕ ਵੀ ਸਾਂਝਾ ਕਰ ਦੇਣਾ, ਸ਼ੇਅਰ ਕਰ ਦੇਣਾ, ਤਾਂ ਕਿ ਉਹ ਵੀ ਇਸ ਵਕਤ ਭਾਰਤ ਦੇ ਵਿੱਚ ਲਿਆਂਦੇ ਜਾਣ ਵਾਲੇ ਇਸ ਵੱਡੇ ਗੈਂਗਸਟਰ ਦੀ ਇਸ ਗਤੀਵਿਧੀ ਤੋਂ ਜਾਣੂ ਹੋ ਸਕਣ। ਸੋ ਉਮੀਦ ਕਰਦੇ ਹਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਇਹ ਤਮਾਮ ਜਾਣਕਾਰੀਆਂ ਤੁਹਾਡੇ ਲਈ ਲਾਹੇਵੰਦ ਸਾਬਤ ਹੋਈਆਂ ਹੋਣਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਪਲ ਪਲ ਦੀ ਅਪਡੇਟ ਇਸ ਖਬਰ ਮੁਤਲਕ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਬਹਰਹਾਲ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।